ਸਤਿ ਸ੍ਰੀ ਅਕਾਲ ਜੀ, ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਮੈਂ ਸੁਖਜੀਤ ਕੌਰ ਮਠਾੜੂ ਤੇ ਅੱਜ ਆਪਾਂ ਤੁਹਾਡੇ ਵਾਸਤੇ ਨਿਊ ਵੀਡੀਓ ਫੇਰ ਲੈ ਕੇ ਹਾਜ਼ਰ ਹੋਏ ਹਾਂ। ਸੋਹਣੇ ਸੋਹਣੇ ਰੰਗ ਤੇ ਸੋਹਣੇ ਸੋਹਣੇ ਡਿਜ਼ਾਈਨ। ਤੇ ਜਿਹੜੀ ਅੱਜ ਦੀ ਵੀਡੀਓ ਆਪਾਂ ਕਈ ਸਟੱਫ ਤੁਹਾਡੇ ਵਾਸਤੇ ਲੈ ਕੇ ਹਾਜ਼ਰ ਹੋਏ ਹਾਂ, ਜਿਹੜੇ ਆਪਣੇ ਕੋਲੇ ਗੀਜ਼ਾ ਲਾਉਣ ਦੇ ਸੂਟ ਨੇਗੇ, ਜਿਵੇਂ ਉਹਨਾਂ ਦਾ ਮਾਰਕੀਟ ਦਾ ਰੇਟ ਹੈਗਾ ਸਾਢੇ ਅੱਠ ਸੌ ਨੌ ਸੌ ਦੀ ਰੇਂਜ ਵਾਲੇ ਸੂਟ ਨੇ, ਉਹ ਤੁਹਾਨੂੰ ਆਪਾਂ ਡਿਸਕਾਊਂਟ ਦੇ ਉੱਤੇ ਲਾਏ ਨੇਗੇ। ਜਿਹੜੇ ਸਾਡੇ ਕੋਲੇ ਸਿੰਗਲ ਸਿੰਗਲ ਰਹਿ ਜਾਂਦੇ ਨੇ, ਉਹ ਤੁਹਾਨੂੰ ਬਹੁਤ ਘੱਟ ਰੇਟ ਤੇ ਆਪਾਂ ਸੂਟ ਦੇਵਾਂਗੇ। ਜਿਹੜਾ ਸਟੱਫ ਹੈ ਉਹਨਾਂ ਦਾ ਪ੍ਰਿੰਸੈਸ ਕਲੈਕਸ਼ਨ ਹੈ, ਬਹੁਤ ਹੀ ਵਧੀਆ, ਇੱਕ ਅੱਛੇ ਘਰ ਦਾ ਮਾਲ ਹੈ, ਵਧੀਆ ਕੁਆਲਿਟੀ ਹੈ। ਤੇ ਆਪਣੇ ਕੋਲੇ ਦੁਪੱਟਾ ਸੂਟ ਆਏ ਨੇ, ਆਪਾਂ ਤੁਹਾਨੂੰ ਉਹ ਵੀ ਨਿਗਾਹ ਕਢਾਵਾਂਗੇ। ਜਿਹੜੇ ਆਪਣੇ ਚੈਨਲ ਦੇ ਨਾਲ ਨਵੇਂ ਭੈਣ ਭਰਾ ਜੁੜਦੇ ਆ, ਉਹਨਾਂ ਨੂੰ ਆਪਣੀ ਲੋਕੇਸ਼ਨ ਜ਼ਰੂਰ ਦੱਸਦੇ ਆ। District Bathinda, ਮੌੜ ਮੰਡੀ ਦੇ ਨੇੜੇ Maisar khana ਪਿੰਡ ਪੈ ਜਾਂਦਾ, ਜਿੱਥੇ ਆਪਣੀ ਇੱਕ ਮਠਾੜੂ ਸ਼ਾਪ ਹੈ, ਮਿਸਤਰੀਆਂ ਦੀ ਦੁਕਾਨ ਕਰਕੇ ਜਾਣੀ ਜਾਂਦੀ ਹੈ ਤੇ dera baba punjab das ਦੇ ਨੀਅਰ ਹੈ। ਤੇ ਇਹ ਸੀਗੀ ਆਪਣੀ ਲੋਕੇਸ਼ਨ। ਜਿਹੜੇ ਆਪਣੇ ਚੈਨਲ ਦੇ ਨਾਲ ਨਵੇਂ ਜੁੜਦੇ ਆ, ਕਿਰਪਾ ਕਰਕੇ ਪਲੀਜ਼ ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਕਿਉਂਕਿ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓ ਆਪਾਂ ਪਾਉਂਦੇ ਰਹਿੰਦੇ ਆ, ਤੁਹਾਨੂੰ ਨੋਟੀਫਿਕੇਸ਼ਨ ਜਿਹੜਾ ਹੈਗਾ ਮਿਲ ਜਾਇਆ ਕਰੂਗਾ। ਤੇ ਆਪਾਂ ਸਾਰੇ ਜਣੇ ਰਲ ਕੇ ਦੇਖਦੇ ਹਾਂ ਸੋਹਣੇ ਸੋਹਣੇ ਰੰਗ ਤੇ ਸੋਹਣੇ ਸੋਹਣੇ ਸੂਟ। ਤੇ ਆਜੋ ਆਪਾਂ ਵੀਡੀਓ ਕਰੀਏ ਸ਼ੁਰੂ। ਤੇ ਅੱਜ ਦੇ ਆਪਾਂ ਸੂਟ ਦਿਖਾਉਂਦੇ, ਸਾਰਾ ਕਾਟਨ ਸਟੱਫ ਹੈ। ਇਹ ਸਾਡੇ ਕੋਲੇ ਸੂਟ ਜਿਹੜੇ ਹੈਗੇ ਨੇ, ਤੁਹਾਨੂੰ ਪਹਿਲਾਂ ਦਿਖਾਵਾਂਗੇ ਸਿੰਗਲ ਸਿੰਗਲ ਸੂਟ। ਤੇ ਇਹਦਾ ਨੋਟ ਕਰ ਲਓ, ਜਿਵੇਂ ਇਹ ਕੱਪੜਾ ਸਟੱਫ ਹੈਗਾ, ਇਹ ਪ੍ਰਿੰਸੈਸ ਕਲੈਕਸ਼ਨ ਹੈ, ਇਹ ਬਹੁਤ ਵਧੀਆ ਘਰ ਦਾ ਮਾਲ ਹੈ, ਬਹੁਤ ਹੀ ਸੋਹਣੀ ਕੁਆਲਿਟੀ ਹੈ ਇਹਦੀ। ਤੇ ਇਹ ਮੈਂ ਤੁਹਾਨੂੰ ਕਲਰ ਖੋਲ ਕੇ ਦਿਖਾਉਂਗੀ। ਤੇ ਇਹ ਸੂਟ ਜਿਹੜਾ ਮਾਰਕੀਟ ਦੇ ਵਿੱਚ ਇਹਦਾ ਅੱਜ ਕੱਲ ਰੇਟ ਚੱਲ ਰਿਹਾ, ਉਹ ਇਹਦਾ ਸਾਢੇ ਅੱਠ ਸੌ ਰੇਟ ਮਾਰਕੀਟ ਦਾ ਹੈਗਾ। ਤੇ ਇਹ ਸੂਟ ਸਿੰਗਲ ਸਿੰਗਲ ਕਰਕੇ ਅਸੀਂ ਤੁਹਾਨੂੰ ਘੱਟ ਰੇਟਾਂ ਦੇ ਉੱਤੇ ਦੇਵਾਂਗੇ ਤੇ ਬੈਨੀਫਿਟ ਵੀ ਤੁਸੀਂ ਆਪਾਂ ਤੁਹਾਨੂੰ ਹੀ ਦੇਣਾ, ਕਿਉਂਕਿ ਤੁਸੀਂ ਆਪਣੇ ਕਸਟਮਰ ਹੋਗੇ। ਤੇ ਇਹ ਸੋਹਣੇ ਸੋਹਣੇ ਕਲਰ ਡਿਜ਼ਾਈਨ ਨੇ ਇਹਨਾਂ ਦੇ। ਤੇ ਇਹ ਸਾਡੇ ਕੋਲ ਇਸ ਕਰਕੇ ਘੱਟ ਰੇਟ ਤੇ ਨੇ ਕਿਉਂਕਿ ਸਾਡਾ ਜਿਹੜਾ ਮਾਲ ਸੇਲ ਹੋ ਜਾਂਦਾ ਤੇ ਸਿੰਗਲ ਸਿੰਗਲ ਪੀਸ ਜਿਹੜੇ ਰਹਿੰਦੇ ਨੇ, ਉਹਨਾਂ 'ਚ ਆਪਾਂ ਤੁਹਾਨੂੰ ਬੈਨੀਫਿਟ ਦੇ ਦਿੰਦੇ ਆ। ਇਹ ਪ੍ਰਿੰਸੈਸ ਕਲੈਕਸ਼ਨ ਹੈ, ਗੀਜ਼ਾ ਕੱਪੜਾ ਹੈਗਾ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣੀ ਕੁਆਲਿਟੀ ਹੈ। ਤੇ ਇਹਦੇ 'ਚ ਜੋ ਜੋ ਕਲਰ ਨੇ ਮੈਂ ਤੁਹਾਨੂੰ ਦਿਖਾਉਣੀ ਆ ਕਿ ਤੁਸੀਂ ਸਕਰੀਨਸ਼ਾਟ ਮਾਰ ਕੇ ਇਸੇ ਨੰਬਰ ਤੇ ਆਪਣਾ WhatsApp ਚੱਲਦਾ ਤੇ ਤੁਸੀਂ ਸ਼ੂਟ ਨੂੰ ਬਾਏ ਕਰ ਸਕਦੇ ਹੋਗੇ। ਇਹ ਸ਼ੂਟ ਆਪਾਂ ਸਿਰਫ ਤੇ ਸਿਰਫ ਸਾਢੇ ਛੇ ਸੌ ਰੁਪਏ ਦਾ ਸ਼ੂਟ ਤੁਹਾਨੂੰ ਦੇਣਾ ਹੈਗਾ। ਦੋ ਸੌ ਰੁਪਏ ਡਿਸਕਾਊਂਟ ਦੇ ਉੱਤੇ ਸ਼ੂਟ ਨੂੰ ਆਪਾਂ ਲਾਇਆ ਹੋਇਆ ਹੈਗਾ। ਤੇ ਕਿਉਂਕਿ ਤੁਹਾਨੂੰ ਦੱਸਿਆ ਵੀ ਇਹ ਸਿੰਗਲ ਸਿੰਗਲ ਪੀਸ ਕਰਕੇ ਤੁਹਾਨੂੰ ਇਹਨਾਂ 'ਚ ਫਾਇਦਾ ਹੈਗਾ, ਬੈਨੀਫਿਟ ਹੈਗਾ। ਤੇ ਇਹ ਸਾਰਾ ਕਾਟਨ ਸਟੱਫ ਹੈਗਾ, ਬਹੁਤ ਵਧੀਆ, ਗਰਮੀ ਵਾਸਤੇ ਕੰਫਰਟੇਬਲ ਹੈ। ਤੇ ਆਹ ਲਓ ਜੀ, ਇਹਦਾ ਆ ਗਿਆ ਦੂਜਾ ਕਲਰ। ਤੇ ਫਲਾਰ ਇਹਦੇ ਬਹੁਤ ਸੋਹਣੇ ਨੇ, ਪੰਜ ਮੀਟਰ ਦੀ ਪ੍ਰੋਪਰ ਕੱਟ ਮਿਲੂਗੀ ਤੁਹਾਨੂੰ, ਬਹੁਤ ਹੀ ਸੋਹਣਾ ਕੱਪੜਾ ਇਹ। ਤੇ ਸਾਰੇ ਡਿਜ਼ਾਈਨ ਵੱਖਰੇ ਵੱਖਰੇ ਹੋਣਗੇ ਇਹਦੇ, ਕਿਉਂਕਿ ਸਿੰਗਲ ਸਿੰਗਲ ਸੂਟ ਨੇ ਇਹ। ਆਹ ਲਓ ਜੀ, ਆਹ ਡਿਜ਼ਾਈਨ ਇੰਨਾ ਸੋਹਣਾ ਡਿਜ਼ਾਈਨ ਹੈਗਾ। ਤੇ ਇਹ ਮੈਂ ਸਾਢੇ ਅੱਠ ਸੌ ਦੀ ਨੌ ਸੌ ਦੀ ਸੇਲ ਵਿੱਚ ਪਹਿਲਾਂ ਸੂਟ ਜਿਹੜੇ ਸੀਗੇ ਅਸੀਂ ਵੇਚੇ ਸੀਗੇ। ਆਹ ਲਓ ਜੀ, ਇਹ ਸੂਟ ਨੂੰ ਬੇਸ਼ੱਕ ਤੁਸੀਂ ਮੈਚਿੰਗ ਕਰਕੇ ਪਾ ਲਿਓ, ਇਹਦੇ ਨਾਲ ਬਾਟਮ ਲਾ ਕੇ ਦੋ ਸ਼ਰਟਾਂ ਬਣਾ ਸਕਦੇ ਹੋ ਤੁਸੀਂ ਸੂਟ ਦੀਆਂ। ਤੇ ਸਾਰੇ ਸੂਟਾਂ ਦਾ ਰੇਟ ਤੁਹਾਨੂੰ ਦੱਸਿਆ ਵੀ ਸਾਢੇ ਛੇ ਸੌ ਰੁਪਿਆ ਰੇਟ ਹੈ ਇਹਨਾਂ ਦਾ। ਤੇ ਇਹਦੇ 'ਚ ਕਈ ਕਲਰ ਮੰਮੀਆਂ ਵਾਲੇ ਵੀ ਨੇਗੇ, ਬਹੁਤ ਪਿਆਰੇ ਨੇਗੇ। ਤੇ ਸਾਰਾ ਸਟੱਫ ਹੀ ਤੁਹਾਨੂੰ ਦੱਸਿਆ ਬਹੁਤ ਸੌਫਟ ਵਾਲਾ ਸਟੱਫ ਹੈ ਇਹ। ਆ ਲਓ ਜੀ, ਇੱਕ ਵਾਰੀ ਮੈਂ ਤੁਹਾਨੂੰ ਕੱਪੜਾ ਨਿਗਾਹ ਕਰਾਈ ਦੇਵਾਂ। ਬਹੁਤ ਸੋਹਣਾ ਕੱਪੜਾ ਹੈ ਪਾਏ ਦਾ ਕੱਪੜਾ, ਗਰਮੀ ਦੇ ਵਿੱਚ ਤੁਹਾਨੂੰ ਪਤਾ ਹੀ ਨਹੀਂ ਲੱਗਦਾ ਵੀ ਇਹ ਸੂਟ ਆਪਾਂ ਨੇ ਪਾਇਆ ਕਿ ਨਹੀਂ ਪਾਇਆ, ਇੰਨੀ ਇਹਦੀ ਕੁਆਲਿਟੀ ਜਿਹੜੀ ਹਲਕੀ ਹਲਕੀ ਹੈ। ਆ ਲਓ ਜੀ, ਆਹ ਡਿਜ਼ਾਈਨ ਵੀ ਬਹੁਤ ਸੋਹਣਾ ਹੈ, ਇਹ ਵੀ ਸਿੰਗਲ ਹੀ ਸੂਟ ਰਹਿੰਦਾ, ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਆ ਲਓ ਜੀ, ਇਹ ਇਹਨਾਂ ਨੂੰ ਸੂਟਾਂ ਤੁਸੀਂ ਬੇਸ਼ੱਕ ਮੈਚਿੰਗ ਕਰਿਓ, ਆਲ ਓਵਰ ਪਾਇਓ, ਕਿਉਂਕਿ ਤੁਹਾਨੂੰ ਇਹ ਬਹੁਤ ਘੱਟ ਰੇਟ ਤੇ ਪਊਗਾ। ਆ ਲਓ ਜੀ, ਆਹ ਵੀ ਇੱਕ ਅਲੱਗ ਜਿਹਾ ਡਿਜ਼ਾਈਨ ਹੈ, ਕੋਈ ਫਲਾਵਰ ਨਹੀਂ ਹੈਗਾ, ਵੱਖਰਾ ਜਿਹਾ ਡਿਜ਼ਾਈਨ ਹੈਗਾ ਟਿਕਟਾਂ ਜਿਹੀਆਂ ਵਾਲਾ। ਬਹੁਤ ਹੀ ਸੋਹਣੇ ਇਹ ਡਿਜ਼ਾਈਨ ਨੇ ਸਾਰੇ। ਆਹ ਲਓ ਜੀ, ਅਗਲਾ ਸੂਟ ਆ ਗਿਆ ਪੈਰਟ ਕਲਰ ਦੇ ਵਿੱਚ, ਸਾਰਾ ਕਾਟਨ ਸਟਾਫ ਆ ਵਧੀਆ ਵਾਲਾ। ਆ ਲਓ ਜੀ, ਸਾਰਾ ਜਿਹੜਾ ਇਹ ਕੱਪੜਾ ਹੋਊਗਾ ਇਹ ਪ੍ਰਿੰਸੈਸ ਕਲੈਕਸ਼ਨ ਹੋਊਗੀ। ਇਹ ਪੈਰਟ ਕਲਰ ਦਾ ਸੂਟ ਸੀਗਾ। ਆਹ ਲਓ ਜੀ, ਇਹ ਆ ਗਿਆ ਆਪਣੇ ਕੋਲੇ ਕਾਫੀ ਸ਼ੇਡ। ਇਹਦਾ ਮਾਲ ਆਪਾਂ ਸ਼ਾਇਦ ਮੈਨੂੰ ਲੱਗਦਾ ਇੱਕ ਅੱਧਾ ਸਾਡੇ ਕੋਲੇ ਇਹਦੇ ਚ ਮਹਿੰਦੀ ਕਲਰ 'ਚ ਸੂਟ ਪਿਆ ਹੋਵੇ। ਆਹ ਲਓ ਜੀ, ਇਹ ਆ ਗਿਆ ਕਾਫੀ ਸ਼ੇਡ। ਇਹ ਸਾਰੇ ਜਿਹੜਾ ਇਹ ਸਟੱਫ ਹੈ ਬਹੁਤ ਹੀ ਸੋਹਣਾ ਹੈਗਾ ਤੇ ਇਹ ਸਿਰਫ ਤੇ ਸਿਰਫ ਤੁਹਾਨੂੰ ਛੇ ਸੌ ਸਾਢੇ ਛੇ ਸੌ ਰੁਪਏ ਦੇ ਵਿੱਚ ਸੂਟ ਮਿਲੂਗਾ। ਇਹ ਸਾਰੇ ਸੂਟ ਹੀ ਬਹੁਤ ਸੋਹਣੇ ਨੇਗੇ। ਆਹ ਲਓ ਜੀ, ਇਹਦਾ ਆ ਗਿਆ ਅਗਲਾ ਕਲਰ। ਇੱਕ ਕਲਰ ਇਹਦੇ ਵਿੱਚ ਥੋੜਾ ਲਾਈਟ ਹੈ, ਇਹ ਗ੍ਰੀਨ ਦੇ ਵਿੱਚ ਦੋ ਕਲਰ ਨੇਗੇ, ਇੱਕ ਥੋੜਾ ਲਾਈਟ ਕਲਰ ਹੈ, ਇੱਕ ਥੋੜਾ ਡਾਰਕ ਕਲਰ ਹੈ। ਆ ਲਓ ਜੀ, ਇਹ ਸੂਟ ਸਿੰਗਲ ਸਿੰਗਲ ਨੇ ਤੇ ਨਾਲ ਦੀ ਨਾਲ ਵਿਕ ਜਾਂਦੇ ਨੇ। ਫਿਰ ਕਈ ਵਾਰੀ ਤੁਸੀਂ ਬਾਅਦ ਚ ਆਰਡਰ ਕਰੀ ਜਾਂਦੇ ਹੋਗੇ ਤੇ ਫਿਰ ਬਾਅਦ ਚ ਇਹ ਚੀਜ਼ਾਂ ਨਹੀਂ ਮਿਲਦੀਆਂ ਹੁੰਦੀਆਂ, ਕਿਉਂਕਿ ਇੱਕ ਡਿਸਕਾਊਂਟ ਤੇ ਵੀ ਹੈਗੀਆਂ ਨਹੀਂ ਯਾਰ, ਘੱਟ ਰੇਟ ਵੀ ਇਹਨਾਂ ਦਾ ਹੈਗਾ, ਦੋ ਸੌ ਰੁਪਏ ਦਾ ਤੁਹਾਨੂੰ ਬੈਨੀਫਿਟ ਵੀ ਹੈ। ਤੇ ਇਹ ਸਾਰਾ ਸੀਗਾ ਕਾਟਨ ਦਾ ਸਟੱਫ। ਤੇ ਆਪਣੇ ਕੋਲੇ ਆਇਆ ਇੱਕ ਦੁਪੱਟਾ ਸ਼ੂਟ, ਆਪਾਂ ਦੁਪੱਟਾ ਸ਼ੂਟ ਦੇਖਦੇ ਹਾਂ। ਆਪਣੇ ਕੋਲੇ ਦੋ ਤਿੰਨ ਡਿਜ਼ਾਈਨ ਆਏ ਨੇ, ਇਹ ਵੀ ਬਹੁਤ ਸੋਹਣੇ ਨੇਗੇ ਤੇ ਇਹਨਾਂ ਦੇ ਰੇਟ ਵੀ ਬਹੁਤ ਘੱਟ ਨੇਗੇ। ਸਾਰੇ ਸੂਟ ਅੱਜ ਆਪਣੇ ਸਾਰੇ ਜਿਹੜੇ ਬਹੁਤ ਪੜਤੇ ਤੇ ਸੂਟ ਨੇਗੇ ਸਾਰੇ। ਇਹ ਮਸਲੀਨ ਦੇ ਦੁਪੱਟੇ ਨਾਲ ਹੈ, ਪੰਜ ਮੀਟਰ ਆਲ ਓਵਰ ਕੱਪੜਾ ਹੈ, ਕੱਪੜਾ ਜਿਹੜਾ ਹੈਗਾ ਬਹੁਤ ਸੌਫਟ ਵਾਲਾ ਤੇ ਇਹਦੇ ਨਾਲ ਦੁਪੱਟਾ ਜਿਹੜਾ ਹੈਗਾ ਮਸਲੀਨ ਦਾ।
ਆਹ ਲਓ ਜੀ, ਮਸਲੀਨ ਦਾ ਦੁਪੱਟਾ ਇਹਦੇ ਨਾਲ। ਇਹਦੇ ਵਿੱਚ ਆਪਣੇ ਕੋਲੇ ਤਿੰਨ ਕਲਰ ਨੇਗੇ। ਬਹੁਤ ਹੀ ਸੋਹਣਾ ਸਟੱਫ ਹੈਗਾ ਇਹ, ਪੰਜ ਮੀਟਰ ਆਲ ਓਵਰ ਕੱਪੜਾ ਤੇ ਇਹਦੇ ਵਿੱਚ ਕਲਰ ਤੁਹਾਨੂੰ ਅਲੱਗ-ਅਲੱਗ ਮਿਲ ਜਾਣਗੇ। ਜਿਵੇਂ ਇਹ ਵਾਲਾ ਕਲਰ ਜਾਮਨੀ ਨਾਲ ਕੰਟਰਾਸਟ ਸੀਗਾ, ਇਹ ਵਾਲਾ ਆਪਣਾ ਸਰਦਈ ਨਾਲ ਕੰਟਰਾਸਟ ਆ ਗਿਆ। ਆਹ ਲਓ ਜੀ, ਇਹ ਸਰਦਈ ਨਾਲ ਕੰਟਰਾਸਟ ਆ ਗਿਆ। ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਇਹ ਡਿਜ਼ਾਈਨ ਆਪਣਾ ਪ੍ਰਿੰਸੈਸ ਤੇ ਵੀ ਆਪਾਂ ਵੇਚਿਆ ਹੋਇਆ। ਆਹ ਲਓ ਜੀ, ਇਹ ਇਹਦਾ ਦੁਪੱਟਾ ਸੀਗਾ। ਇਹ ਆਹ ਵਾਲਾ ਆ ਗਿਆ ਆਪਣੇ ਕੋਲੇ ਲੈਮਨ ਕਲਰ ਤੇ। ਲੈਮਨ ਕਲਰ ਦਾ ਡਿਜ਼ਾਈਨ ਵੀ ਆਪਣਾ ਬਹੁਤ ਸੋਹਣਾ ਹੈਗਾ। ਇਹ ਇਹ ਜਿਹੜਾ ਕੱਪੜਾ ਹੈ ਮਸਲੀਨ ਦਾ ਹੀ ਕੱਪੜਾ ਹੈ ਤੇ ਮਸਲੀਨ ਦਾ ਹੀ ਇਹਦਾ ਦੁਪੱਟਾ ਹੈ। ਬਹੁਤ ਸੋਹਣਾ ਇਹ ਹੈਗਾ ਜਿਹੜਾ ਸਟੱਫ। ਆਹ ਲਓ ਜੀ, ਇਹ ਇਹਦਾ ਦੁਪੱਟਾ ਹੈਗਾ। ਤੇ ਅਗਲਾ ਡਿਜ਼ਾਈਨ ਵੀ ਆਪਣੇ ਕੋਲੇ ਆਇਆ ਸੋਹਣਾ। ਇਹ ਜਿਹੜਾ ਸੀਗਾ, ਇਸ ਦਾ ਡਿਜ਼ਾਈਨ ਦਾ ਰੇਟ ਹੈਗਾ ਆਪਣਾ ਸਾਢੇ ਅੱਠ ਸੌ ਰੁਪਿਆ ਤੇ ਇਹ ਬਹੁਤ ਹੀ ਸੋਹਣਾ ਸਟੱਫ ਹੈਗਾ ਤੇ ਇਹਦੇ ਨਾਲ ਸਲਵਾਰ ਦਾ ਕੱਪੜਾ ਪਲੇਨ ਤੇ ਪਿਓਰ ਦਾ ਦੁਪੱਟਾ ਲੱਗਿਆ ਹੋਊਗਾ। ਆਹ ਲਓ ਜੀ, ਇਹ ਬਾਜੂ ਦਾ ਡਿਜ਼ਾਈਨ ਤੇ ਇਹਦੇ ਫਰੰਟ ਤੇ ਫਲਾਵਰ ਆ ਗਿਆ ਸਾਰਾ ਤੇ ਘੇਰ ਦਾ ਕੰਮ ਵੀ ਇਹਦਾ ਹੈਗਾ ਬਹੁਤ ਸੋਹਣਾ। ਘੇਰ ਤੇ ਵੀ ਇਹਦਾ ਬਹੁਤ ਸੋਹਣਾ ਕੰਮ ਕੀਤਾ ਹੈਗਾ। ਤੇ ਜਿਹੜੀ ਬਾਟਮ ਹੈਗੀ ਹੈ, ਸਲਵਾਰ ਇਹਦੇ ਨਾਲ ਪਲੇਨ ਦੀ ਲੱਗੀ ਹੋਈ ਹੈ, ਪਲੇਨ ਕੱਪੜਾ ਲੀਵੀ ਦਾ। ਬਹੁਤ ਹੀ ਸੋਹਣਾ ਸਟੱਫ ਹੈ। ਜਿਹੜਾ ਇਹ ਸ਼ਰਟ ਦਾ ਕੱਪੜਾ ਉਹ ਮਸਲੀਨ ਦਾ ਲੱਗਿਆ ਹੋਇਆ ਤੇ ਇਹਦਾ ਡਿਜ਼ਾਈਨ ਵੀ ਬਹੁਤ ਸੋਹਣਾ ਹੈਗਾ। ਇਹਦੇ ਨਾਲ ਜਿਹੜਾ ਦੁਪੱਟਾ ਹੈਗਾ, ਸਵਾ ਦੋ ਮੀਟਰ ਦਾ ਦੁਪੱਟਾ ਇਹਦੇ ਨਾਲ ਤੇ ਦੁਪੱਟੇ ਦੇ ਉੱਤੇ ਫੁੱਲ ਪਿਓਰ ਦਾ ਦੁਪੱਟਾ ਤੇ ਇਦਾਂ ਪੱਟੀ ਲੱਗੀ ਹੋਊਗੀ। ਇੱਕ ਦੁਪੱਟਾ ਆਪਾਂ ਤੁਹਾਨੂੰ ਖੋਲ ਕੇ ਦਿਖਾ ਦਿੰਦੇ ਆ, ਬਾਕੀ ਸਾਰੇ ਦੁਪੱਟੇ ਜਿਹੜੇ ਹੈਗੇ ਨੇ ਆਪਾਂ ਉਵੇਂ ਹੀ ਰੱਖ ਦਿਆਂਗੇ, ਕਿਉਂਕਿ ਵੀ ਫਿਰ ਤੁਹਾਨੂੰ ਪਤਾ ਹੀ ਹੈ ਵੀਡੀਓ ਬਾਹਲੀ ਲੰਬੀ ਹੋ ਜਾਂਦੀ ਹੈ ਤੇ ਫਿਰ ਤੁਹਾਡਾ ਵੀ ਦੇਖਦੇ ਦੇਖਦੇ ਜੀ ਅੱਕ ਜਾਂਦਾ। ਆਹ ਲਓ ਜੀ, ਆਪਾਂ ਇੱਕ ਦਾ ਦੁਪੱਟਾ ਖੋਲ ਲੈਂਦੇ ਆ। ਦੁਪੱਟਾ ਇਹਦਾ ਬਹੁਤ ਸੋਹਣਾ ਤੇ ਦੁਪੱਟਾ ਇਹ ਹਾਫ ਪਿਓਰ ਦਾ ਨਹੀਂ ਹੈਗਾ, ਨਾਲ ਇਹਦੇ ਫੁੱਲ ਪਿਓਰ ਦਾ ਦੁਪੱਟਾ। ਸਾਢੇ ਅੱਠ ਸੌ ਰੁਪਿਆ ਰੇਟ ਹੈ ਇਹਦਾ। ਤੇ ਇਹਦੇ ਵਿੱਚ ਆਪਣੇ ਕੋਲੇ ਤਿੰਨ ਚਾਰ ਕਲਰ ਨੇਗੇ, ਜਿਹੜੇ ਜੋ ਜੋ ਕਲਰ ਆਏ ਨੇ ਆਪਾਂ ਤੁਹਾਨੂੰ ਨਿਗਾਹ ਕਢਵਾ ਦਿੰਨੇ ਆਂਗੇ। ਇਹ ਸੀਗਾ ਆਪਣੇ ਕੋਲੇ ਕਾਫੀ ਸ਼ੇਡ ਦਾ ਸੂਟ ਸੀਗਾ ਤੇ ਆਹ ਡਾਰਕ ਕਾਫੀ ਆ ਗਿਆ। ਆਹ ਵੀ ਬਹੁਤ ਸੋਹਣਾ ਹੈਗਾ। ਸਾਰੇ ਡਿਜ਼ਾਈਨ ਇੱਕ ਅਲੱਗ ਜਿਹੇ ਹੋਣਗੇ। ਆਹ ਲਓ ਜੀ, ਇਹਦਾ ਡਿਜ਼ਾਈਨ ਵੱਖਰਾ ਹੋਊਗਾ। ਫਰੰਟ, ਘੇਰ ਤੇ ਬਾਜੂ ਆ ਗਿਆ ਇਹਦਾ। ਆਹ ਲਓ ਜੀ, ਆਹ ਇਹਦਾ ਬਾਂਹ ਦਾ ਡਿਜ਼ਾਈਨ ਤੁਸੀਂ ਦੇਖੋ, ਆਹ ਇਹਦਾ ਬਾਂਹ ਦਾ ਡਿਜ਼ਾਈਨ ਹੈ ਤੇ ਦੁਪੱਟਾ ਸਾਰਿਆਂ ਨਾਲ ਇਦਾਂ ਹੀ ਹੋਊਗਾ। ਸਵਾ ਦੋ ਮੀਟਰ ਦਾ ਦੁਪੱਟਾ ਤੇ ਫੁੱਲ ਪਿਓਰ ਦਾ ਦੁਪੱਟਾ ਇਹਦੇ ਨਾਲ। ਬਹੁਤ ਹੀ ਵਧੀਆ ਕਲੈਕਸ਼ਨ ਹੈ ਇਹ ਵੀ। ਤੇ ਆਹ ਲਓ ਜੀ, ਇਹ ਆਪਣੇ ਕੋਲੇ ਆ ਗਿਆ ਗ੍ਰੀਨ ਕਲਰ।
ਆ ਲਓ ਜੀ, ਇਹ ਇਹਦਾ ਗ੍ਰੀਨ ਕਲਰ ਆ ਗਿਆ, ਬਹੁਤ ਹੀ ਪਿਆਰਾ ਰੰਗ ਹੈ। ਤੇ ਇੱਕ ਇਹ ਇਸੇ ਦੇ ਵਿੱਚ, ਇਸੇ ਚੀਜ਼ ਦੇ ਵਿੱਚ ਇੱਕ ਸਟੱਫ ਆਉਂਦਾ ਹੈ, ਉਹ ਹਾਫ ਪਿਓਰ ਦਾ ਦੁਪੱਟਾ ਹੁੰਦਾ, ਉਹਦਾ ਪੰਜ ਸੌ ਸਾਢੇ ਪੰਜ ਸੌ ਰੁਪਿਆ ਰੇਟ ਹੁੰਦਾ, ਕਿਉਂਕਿ ਜਿਹੜਾ ਇਹਦਾ ਇਸੇ ਇਸੇ ਥਾਂ ਤੇ ਹੀ ਫਰਕ ਪੈ ਜਾਂਦਾ ਰੇਟ ਦਾ। ਜਿਹੜਾ ਇਹਦਾ ਫੁੱਲ ਪਿਓਰ ਦਾ ਬਿਮਲ ਦਾ ਦੁਪੱਟਾ ਲੱਗਿਆ ਹੋਇਆ ਤੇ ਨਾਲ ਪੱਟੀ ਲੱਗੀ ਹੋਈ ਹੈ, ਸਵਾ ਦੋ ਸਵਾ ਦੋ ਮੀਟਰ ਦੀ ਕਟਿੰਗ ਹੈ ਇਹਦੀ ਦੁਪੱਟੇ ਦੀ। ਇਹਦੇ ਨਾਲ ਕੋਈ ਹਾਫ ਦਾ ਦੁਪੱਟਾ ਨਹੀਂ ਲੱਗਿਆ, ਫੁੱਲ ਪਿਓਰ ਦੇ ਦੁਪੱਟੇ ਕਰਕੇ ਇਹਦਾ ਜਿਹੜਾ ਪ੍ਰਾਈਸ ਹੈ ਸਾਢੇ ਅੱਠ ਸੌ ਰੁਪਏ। ਅਗਲਾ ਅਗਲਾ ਡਿਜ਼ਾਈਨ ਆਪਣੇ ਕੋਲੇ ਬਹੁਤ ਸੋਹਣਾ ਆਇਆ ਪਿਆ, ਉਹ ਡਿਜ਼ਾਈਨ ਵੀ ਆਪਾਂ ਦੇਖਦੇ ਹਾਂ, ਉਹ ਵੀ ਫੁੱਲ ਪਿਓਰ ਦੇ ਦੁਪੱਟੇ ਨਾਲ ਹੈ। ਤੇ ਵੀਡੀਓ ਤੁਸੀਂ ਸ਼ੁਰੂ ਤੋਂ ਲੈ ਕੇ ਆਪਣੀ ਐਂਡ ਤੱਕ ਦੇਖ ਲਿਆ ਕਰੋ, ਕਿਉਂਕਿ ਸੋਹਣੇ ਸੋਹਣੇ ਸ਼ੂਟ ਹੁੰਦੇ ਆ ਤੇ ਮਿਸ ਨਾ ਕਰਿਆ ਕਰੋ ਵੀਡੀਓ ਨੂੰ, ਕਿਤੋਂ ਵੀ ਸਕਿਪ ਨਾ ਕਰਿਆ ਕਰੋ, ਤੁਸੀਂ ਸਾਰੀ ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਆ ਕਰੋ। ਆ ਲਓ ਜੀ, ਇਹ ਜਿਹੜਾ ਹੈਗਾ ਬਹੁਤ ਹੀ ਪਿਆਰਾ ਸੂਟ ਹੈ ਤੇ ਇਹਦਾ ਸਟਾਫ ਫਲਾਰ ਥੋੜਾ ਐਮਬ੍ਰੋਇਡਰੀ ਵਰਕ ਵੀ ਇਹਦੇ ਉੱਤੇ ਕੀਤਾ ਹੋਇਆ ਹੈਗਾ, ਬਹੁਤ ਪਿਆਰਾ ਸੂਟ ਹੈ ਇਹ। ਤੇ ਇਹਦਾ ਤੁਸੀਂ ਘੇਰ ਦੇਖ ਲਓ, ਬਹੁਤ ਹੀ ਸੋਹਣਾ ਘੇਰ ਬਣਿਆ। ਤੇ ਇਹਦਾ ਫਰੰਟ ਤੇ ਬੈਕ ਸੇਮ ਹੀ ਹੋਣਗੇ, ਸੇਮ ਡਿਜ਼ਾਈਨ ਹੋਊਗਾ ਤੇ ਬਾਂਹ ਦਾ ਡਿਜ਼ਾਈਨ ਵੀ ਹੋਊਗਾ। ਇਹਦੇ ਨਾਲ ਜਿਹੜਾ ਦੁਪੱਟਾ ਹੈਗਾ ਫੁੱਲ ਪਿਓਰ ਦਾ ਹੋਊਗਾ, ਜਮਾਂ ਫੁੱਲ ਪਿਓਰ ਦਾ ਦੁਪੱਟਾ, ਬਹੁਤ ਹੀ ਸੋਹਣਾ। ਆਪਾਂ ਦੁਪੱਟਾ ਖੋਲ ਕੇ ਦੇਖਦੇ ਹਾਂ, ਬਹੁਤ ਪਿਆਰਾ ਦੁਪੱਟਾ ਹੈ। ਆ ਲਓ ਜੀ, ਇਹ ਐਦਾਂ ਦਾ ਇਹ ਦੁਪੱਟਾ ਹੈਗਾ, ਬਹੁਤ ਸਾਈਜ਼ ਇਹਦਾ ਵੱਡਾ ਹੈਗਾ ਦੁਪੱਟੇ ਦਾ। ਆ ਲਓ ਜੀ, ਫੁੱਲ ਪਿਓਰ ਦਾ ਦੁਪੱਟਾ, ਡਿਜ਼ਾਈਨ ਬਹੁਤ ਸੋਹਣਾ ਇਹਦਾ, ਖੁੱਲਾ ਖੁੱਲਾ ਇਹਦਾ ਸਾਈਜ਼ ਹੈ ਦੁਪੱਟੇ ਦਾ, ਬਹੁਤ ਸੋਹਣਾ ਦੁਪੱਟਾ ਹੈ। ਤੇ ਇਹਦਾ ਪ੍ਰਾਈਸ ਹਜ਼ਾਰ ਰੁਪਈਆ ਹੈ ਸੂਟ ਦਾ, ਹਜ਼ਾਰ ਰੁਪਈਆ ਰੇਟ ਹੋਊ। ਇਹਦੇ ਚ ਕਾਫੀ ਕਲਰ ਆਏ ਨੇ, ਆਪਾਂ ਜੋ ਜੋ ਕਲਰ ਆਏ ਨੇ ਸਾਰੇ ਤੁਹਾਨੂੰ ਦਿਖਾਉਂਦੇ ਆ। ਆ ਲਓ ਜੀ, ਆ ਲਓ ਜੀ, ਬਾਂਹ ਆ ਗਈ, ਘੇਰ ਦਾ ਆ ਗਿਆ ਆਪਣਾ, ਫਰੰਟ ਤੇ ਫੁੱਲ ਆ ਗਿਆ, ਬਹੁਤ ਸੋਹਣਾ। ਤੇ ਹਲਕਾ ਹਲਕਾ ਜਿਹਾ ਇਹਦਾ ਜਿਹੜਾ ਘੇਰ ਆ ਗਿਆ, ਜਮਾ ਬਹੁਤ ਹੀ ਸੋਹਣਾ ਸੂਟ ਹੈ ਇਹ। ਤੇ ਦੁਪੱਟਾ ਆਪਾਂ ਖੋਲ ਕੇ ਦਿਖਾਉਂਦੇ ਹਾਂ ਤੁਹਾਨੂੰ, ਸਕਰੀਨਸ਼ਾਟ ਲੈਣਾ ਸੌਖਾ ਹੋ ਜੇ। ਆ ਲਓ ਜੀ, ਵਾਓ, ਦੁਪੱਟਾ ਬਹੁਤ ਹੀ ਅੱਛਾ ਹੈ, ਬਹੁਤ ਸੋਹਣਾ ਦੁਪੱਟਾ ਹੈ। ਆ ਲਓ ਜੀ, ਇਹਦਾ ਫਲਾਰ ਦੇਖ ਲਓ ਤੁਸੀਂ, ਬਹੁਤ ਸੋਹਣਾ ਦੁਪੱਟਾ ਹੈ, ਗਮਲੇ ਜਿਹੇ ਬਣੇ ਹੋਏ ਹੈ। ਵਾਓ, ਕਿਆ ਗੱਲਬਾਤ ਹੈ। ਤੇ ਅਗਲਾ ਕਲਰ ਆ ਗਿਆ ਆਪਣੇ ਕੋਲੇ ਕਰੀਮ। ਇਹ ਸ਼ੂਟ ਨਹੀਂ ਛੱਡਣ ਵਾਲਾ ਤੇ ਬਸ ਤੇ ਨਹੀਂ ਲੱਗਦਾ ਕਿਰਾਇਆ, ਤੇ ਸੂਟ ਹੈਗਾ ਬਾਹਲਾ ਪਿਆਰਾ। ਤੇ ਆ ਲਓ ਜੀ, ਆਏ ਹਾਏ ਹਾਏ, ਸੂਟ ਕੀ ਹੈ ਨਾ, ਸਿਰਾ ਹੀ ਸੂਟ ਹੈ, ਬੰਬ ਸੂਟ ਹੈ ਇਹ, ਬਹੁਤ ਹੀ ਸੋਹਣਾ। ਤੇ ਇਹਦੇ ਨਾਲ ਸਲਵਾਰ ਦਾ ਜਿਹੜਾ ਸਟੱਫ ਹੈ ਸਾਰਿਆਂ ਨਾਲ, ਤੁਹਾਨੂੰ ਇਹ ਵੀ ਗੱਲ ਮੇਰੀ ਦੱਸਣੀ ਜ਼ਰੂਰੀ ਹੈ, ਇਹਨਾਂ ਨਾਲ ਜਿਹੜਾ ਸਲਵਾਰਾਂ ਦਾ ਕੱਪੜਾ ਕਿਸੇ ਨਾਲ ਪਲੇਨ ਹੈ ਤੇ ਕਿਸੇ ਨਾਲ ਇਹਦਾ ਐਸ ਲੋਟ ਤੇ ਦੁਪੱਟਾ ਡਿਜ਼ਾਈਨ ਜਿਹੜਾ ਹੈਗਾ ਸਲਵਾਰ ਦਾ ਕੱਪੜਾ ਡਿਜ਼ਾਈਨ ਵਾਲਾ ਹੈ। ਜਿਹੜਾ ਇਹ ਵਾਲਾ ਸੀਗਾ, ਇਹ ਸ਼ੂਟ ਦਾ ਫਰੰਟ ਹੈ ਤੇ ਘੇਰ ਹੈਗਾ। ਆਹ ਲਓ ਜੀ, ਇਹ ਇਹਦਾ ਸਲਵਾਰ ਦਾ ਕੱਪੜਾ, ਇਸ ਤਰ੍ਹਾਂ ਇਹਦੇ ਨਾਲ ਡਿਜ਼ਾਈਨਰ ਸਲਵਾਰ ਹੈ। ਤੇ ਆ ਇਹਦਾ ਇਹ ਆ ਇਹਦਾ ਸ਼ਰਟ ਦਾ ਕੱਪੜਾ, ਬਹੁਤ ਹੀ ਪਿਆਰਾ ਸੂਟ ਹੈ ਤੇ ਘੇਰ ਤੁਸੀਂ ਦੇਖ ਲਓ, ਬਹੁਤ ਸੋਹਣਾ ਬਣਿਆ। ਤੇ ਦੁਪੱਟਾ ਆਪਾਂ ਇਹਦਾ ਵਾਕਈ ਖੋਲ ਕੇ ਦਿਖਾਵਾਂਗੇ, ਕਿਉਂਕਿ ਦੁਪੱਟਾ ਇਹਦਾ ਬਹੁਤ ਹੀ ਪਿਆਰਾ ਹੈ। ਆ ਲਓ ਜੀ, ਬਾਓ ਗੁਲਾਬ ਦੇ ਫੁੱਲ ਆ ਗਏ, ਬਹੁਤ ਸੋਹਣੇ। ਆ ਲਓ ਜੀ, ਚੈੱਕ ਕਰ ਲਿਓ ਦੁਪੱਟਾ ਤੁਸੀਂ, ਦੇਖੀ ਜਾਇਓ ਤੇ ਦੇਖੀ ਜਾਇਓ ਤੇ ਦੇਖੀ ਜਾਇਓ। ਆ ਲਓ ਜੀ, ਇਹ ਹੈਗਾ ਇਹਦਾ ਦੁਪੱਟਾ। ਆ ਲਓ ਜੀ, ਅਗਲਾ ਆ ਗਿਆ ਆਪਣੇ ਕੋਲੇ ਨੇਵੀ ਕਲਰ। ਆ ਲਓ ਜੀ, ਇਹਦੇ ਨਾਲ ਵੀ ਡਿਜ਼ਾਈਨਰ ਸਲਵਾਰ ਹੈ। ਨੇਵੀ ਕਲਰ ਦਾ ਸੂਟ ਹੈ, ਬਹੁਤ ਹੀ ਸੋਹਣਾ ਬਾਂਹ ਦੇ ਉੱਤੇ ਡਿਜ਼ਾਈਨ ਹੈ ਤੇ ਤੁਸੀਂ ਘੇਰ ਦੇਖ ਲਓ, ਫਰੰਟ ਦੇ ਉੱਤੇ ਬਹੁਤ ਹੀ ਪਿਆਰਾ ਵਰਕ ਕੀਤਾ ਹੋਇਆ ਤੇ ਹਲਕਾ ਜਿਹਾ ਇਹਦਾ ਹੈਗਾ ਜਿਹੜਾ ਘੇਰ ਸੂਟ ਦਾ। ਆ ਲਓ ਜੀ, ਹਲਕਾ ਜਿਹਾ ਘੇਰ ਹੈ ਸੂਟ ਦਾ, ਥੋੜਾ ਥੋੜਾ ਕੰਮ ਇਹਨਾਂ ਨੇ ਘੇਰ ਦੇ ਉੱਤੇ ਵੀ ਕੀਤਾ ਹੋਇਆ। ਇਹ ਬਹੁਤ ਹੀ ਸਫਾਈ ਨਾਲ ਤੁਸੀਂ ਦੇਖੋ, ਘੇਰ ਬਹੁਤ ਹੀ ਸੋਹਣਾ ਬਣਿਆ ਹੋਇਆ। ਤੇ ਇਹਦੀ ਆ ਆ ਗਈ ਸਲਵਾਰ। ਸਲਵਾਰ ਦਾ ਕੱਪੜਾ ਵੀ ਇੱਕ ਬਹੁਤ ਹੀ ਸੋਹਣਾ ਹੈਗਾ, ਡਿਜ਼ਾਈਨ ਨਿੱਕੀ ਨਿੱਕੀ ਬੂਟੀ ਦਾ ਇਹਦਾ ਹੈਗਾ। ਤੇ ਆਪਾਂ ਇਹਦਾ ਦੁਪੱਟਾ ਵੀ ਦੇਖ ਲੈਂਦੇ ਹਾਂ ਖੋਲ ਕੇ। ਤੁਸੀਂ ਹਮੇਸ਼ਾ ਨਾਲ ਨਾਲ ਸੂਟ ਦੇਖੀ ਜਾਓ, ਤੁਸੀਂ ਇਦਾਂ ਨਾ ਹੋਵੇ ਵੀ ਇੱਕ ਵੀ ਸੂਟ ਤੁਸੀਂ ਛੱਡਦੇ ਹੋ, ਕਿਉਂਕਿ ਹਰ ਇੱਕ ਸੂਟ ਜਿਹੜਾ ਖੋਲਦੇ ਹੋ ਉਹ ਬਹੁਤ ਹੀ ਸੋਹਣਾ ਹੁੰਦਾ ਹੈ। ਆ ਲਓ ਜੀ, ਦੁਪੱਟਾ ਆ ਗਿਆ ਇਹਦਾ ਬਹੁਤ ਸੋਹਣਾ। ਆ ਲਓ, ਆ ਸੀ ਇਹਦਾ ਦੁਪੱਟੇ ਦਾ ਡਿਜ਼ਾਈਨ, ਬਹੁਤ ਹੀ ਪਿਆਰਾ। ਤੇ ਰੇਟ ਸਿਰਫ ਇਹਦਾ ਇੱਕ ਹਜ਼ਾਰ ਰੁਪਈਆ ਰੇਟ, ਸਿਰਫ ਸਿਰਫ ਇੱਕ ਹਜ਼ਾਰ ਰੁਪਈਆ। ਆ ਲਓ ਜੀ, ਅਗਲਾ ਆ ਗਿਆ ਗ੍ਰੀਨ ਕਲਰ। ਇਹਦੇ ਚ ਘੱਟੋ ਘੱਟ ਦਸ ਕਲਰ ਆਏ ਨੇ, ਦਸੇ ਕਲਰ ਆਪਾਂ ਤੁਹਾਨੂੰ ਦਿਖਾਵਾਂਗੇ। ਇਹ ਆ ਲਓ ਜੀ, ਇਹ ਆ ਗਿਆ ਗ੍ਰੀਨ ਕਲਰ ਦਾ ਸੂਟ, ਡਾਰਕ ਗ੍ਰੀਨ ਫਲਾਰ ਤੇ ਇਹਦੇ ਘੇਰ ਤੇ ਥੋੜਾ ਜਿਹਾ ਹੈਵੀ ਕੰਮ ਆ ਗਿਆ, ਥੋੜਾ ਜਿਹਾ ਹੈਵੀ ਕੰਮ ਆ ਗਿਆ। ਆਪਾਂ ਇਹਦੀ ਸਲਵਾਰ ਵੀ ਦੇਖਦੇ ਆਂ ਵੀ ਕਿੰਨੀ ਕੁ ਸੋਹਣੀ ਹੈ। ਆ ਲਓ ਜੀ, ਵਾਹ, ਉਹ ਸਲਵਾਰ ਬਹੁਤ ਅੱਛੀ ਹੈ, ਕੱਪੜਾ ਵੀ ਬਹੁਤ ਵਧੀਆ। ਇੱਕ ਤਾਂ ਸਾਰਿਆਂ ਨਾਲੋਂ ਵੱਡੀ ਗੱਲ ਇਸ ਹੈ, ਇਹ ਇਹ ਗੱਲ ਹੈਗੀ ਹੈ ਵੀ ਇਸ ਤੇ ਬੁਰ ਨਹੀਂ ਆਉਂਦਾ ਤੇ ਇੱਕ ਕੱਪੜਾ ਇੰਨਾ ਹੰਡੂਗਾ, ਲੋੜ ਤੋਂ ਵੱਧ ਹੰਡੂਗਾ, ਕੱਪੜਾ ਬਹੁਤ ਹੀ ਸੋਹਣਾ ਹੈਗਾ। ਤੇ ਰੇਟ ਤੁਹਾਨੂੰ ਪਤਾ ਹੈ ਵੀ ਰੇਟ ਅੱਜ ਬਹੁਤ ਘੱਟ ਨੇਗੇ। ਆ ਲਓ ਜੀ, ਆਪਾਂ ਇਹਦਾ ਦੇਖੀਏ ਦੁਪੱਟਾ। ਆ ਲਓ ਜੀ, ਆ ਸੀ ਇਹਦਾ ਦੁਪੱਟੇ ਦਾ ਡਿਜ਼ਾਈਨ, ਬਹੁਤ ਸੋਹਣਾ ਡਿਜ਼ਾਈਨ ਹੈ ਇਹਦਾ ਵੀ। ਜਿਹੜਾ ਆਪਾਂ ਸੂਟ ਖੋਲਦੇ ਆ ਉਹੀ ਬਹੁਤ ਸੋਹਣਾ ਡਿਜ਼ਾਈਨ ਨਿਕਲਦਾ, ਉਹੀ ਹਰ ਇੱਕ ਇਹਦੇ ਸੋਲੋ ਡਿਜ਼ਾਈਨ ਨੇ ਨਾ, ਹਰ ਇੱਕ ਡਿਜ਼ਾਈਨ ਵੱਖਰਾ ਇਹਦਾ। ਇਹ ਸਾਰੇ ਸੂਟ ਜਿਹੜੇ ਸੀਗੇ ਅੱਜ ਦੇ ਸੋਲੋ ਸੋਲੋ ਸੀਗੇ, ਦਸ ਸੂਟ ਨੇ, ਵੱਖਰੇ ਵੱਖਰੇ ਡਿਜ਼ਾਈਨ ਨੇ। ਆ ਲਓ ਜੀ, ਅਗਲਾ ਬਹੁਤ ਪਿਆਰਾ ਰੰਗ ਆ ਗਿਆ, ਇਹ ਰੰਗ ਬਹੁਤ ਹੀ ਪਿਸਤਾ ਸੋਹਣਾ ਹੈਗਾ, ਪਿਸਤਾ ਪਿਸਤਾ ਕਲਰ ਹੈਗਾ ਇਹਦਾ, ਤੇ ਇਹ ਸੂਟ ਨੂੰ ਕੋਈ ਵੀ ਇੰਜ ਪਾ ਸਕਦੀ ਹੈ। ਆ ਲਓ ਜੀ, ਅੱਜ ਦੀ ਜਿਹੜੀ ਵੀਡੀਓ ਬਣੀ ਹੈ ਬਹੁਤ ਹੀ ਸੋਹਣੀ ਬਣੀ ਹੈ, ਕਿਉਂਕਿ ਸੂਟ ਬਹੁਤ ਸੋਹਣੇ ਨੇ, ਸਾਰੇ ਡਿਜ਼ਾਈਨ ਅੱਛੇ ਅੱਛੇ ਨੇ, ਅਲੱਗ ਦੇ ਡਿਜ਼ਾਈਨ ਨੇਗੇ, ਇੱਕ ਨਾਲ ਦਾ ਕੋਈ ਵੀ ਡਿਜ਼ਾਈਨ ਨਹੀਂਗਾ। ਤੇ ਆਹ ਲਓ ਜੀ, ਤੁਸੀਂ ਇਹਦਾ ਘੇਰ ਦੇਖ ਲਓ, ਘੇਰ ਇਹਦਾ ਹੈਗਾ ਬਹੁਤ ਸੋਹਣਾ। ਇਹਦਾ ਘੇਰ ਐਸ ਤੇ ਐਸ ਲੋਟ ਤੇ ਵਰਕ ਕੀਤਾ ਹੋਇਆ ਘੇਰ ਦੇ ਉੱਤੇ, ਬਹੁਤ ਪਿਆਰਾ ਸੂਟ ਹੈ। ਇਹ ਇੱਕ ਸ਼ਹਿਰੀ ਟਾਈਪ ਦੇ ਸੂਟ ਨੇ, ਬਹੁਤ ਹੀ ਪਿਆਰੇ, ਤੇ ਇਹਨਾਂ ਦਾ ਰੇਟ ਵੀ ਘੱਟ ਹੈ। ਆਹ ਲਓ ਜੀ, ਆਪਾਂ ਦੇਖੀਏ ਸਲਵਾਰ ਇਹਦੀ। ਆ ਗਿਆ ਇਹਦਾ ਸਲਵਾਰ ਦਾ ਕੱਪੜਾ। ਇਹ ਕੱਪੜਾ ਵੀ ਸਾਰਾ ਬਹੁਤ ਵਧੀਆ ਹੈ, ਤੇ ਜਿਹੜਾ ਇਹਦਾ ਸਟੱਫ ਕੱਪੜੇ ਦਾ ਉਹ ਤਾਂ ਵਧੀਆ ਹੈ ਹੀ ਹੈਗਾ, ਤੇ ਡਿਜ਼ਾਈਨਾਂ ਦੀ ਲੁੱਕ ਜਿਹੜੀ ਹੈਗੀ ਆ ਉਹ ਵੀ ਬਹੁਤ ਸੋਹਣੀ ਹੈ। ਆਹ ਲਓ ਜੀ, ਬਾਓ ਦੁਪੱਟਾ ਬਹੁਤ ਅੱਛਾ ਹੈ, ਫੁੱਲ ਪਿਓਰ ਦਾ, ਡਿਜੀਟਲ ਪ੍ਰਿੰਟ ਨੇ ਸਾਰੇ ਦੁਪੱਟੇ। ਜਿਹੜੇ ਅੱਜ ਦੇ ਦੁਪੱਟੇ ਨੇ ਸਾਰੇ ਡਿਜੀਟਲ ਪ੍ਰਿੰਟ ਹੈ ਇਹਨਾਂ ਦੇ, ਬਹੁਤ ਹੀ ਸੋਹਣੇ ਦੁਪੱਟੇ ਨੇ। ਆਹ ਲਓ ਜੀ, ਇਹ ਸੀਗੇ ਸੂਟ ਆਪਣੇ ਸਾਰੇ ਪਿਓਰ ਦੁਪੱਟਿਆਂ ਵਾਲੇ। ਇੱਕ ਆਪਣੇ ਕੋਲੇ ਸਿੰਗਲ ਸੂਟ ਹੋਰ ਪਿਆ, ਇਹ ਵੀ ਫੁੱਲ ਪਿਓਰ ਦੇ ਦੁਪੱਟੇ ਵਾਲਾ, ਇਹ ਵੀ ਹਜ਼ਾਰ ਦੀ ਰੇਂਜ ਵਾਲਾ, ਇਹ ਵੀ ਆਪਾਂ ਤੁਹਾਨੂੰ ਇੰਨੇ ਇੰਨੇ ਰੇਟ ਦੇ ਵਿੱਚ ਹੀ ਦੇਵਾਂਗੇ। ਇਹ ਸਿੰਗਲ ਸੂਟ ਹੀ ਬਚਿਆ ਸਾਡੇ ਕੋਲੇ। ਆਹ ਲਓ ਜੀ, ਇਹ ਵਾਈਨ ਕਲਰ ਦਾ ਸੂਟ ਹੈ ਤੇ ਸਿੰਗਲ ਪੀਸ ਹੀ ਹੈ, ਇਹ ਪੀਸ ਸਿੰਗਲ ਹੈਗਾ, ਤੇ ਡਿਜ਼ਾਈਨ ਤੁਸੀਂ ਦੇਖ ਲਓ। ਸਲਵਾਰ ਇਹਦੇ ਨਾਲ ਹੋਊਗੀ ਪਲੇਨ, ਦੋ ਪਚੱਤਰ ਕੱਪੜਾ ਹੋਊਗਾ ਸਲਵਾਰ ਦਾ, ਜਿਹਨੂੰ ਆਪਾਂ ਪੌਣੇ ਤਿੰਨ ਮੀਟਰ ਕਹਿ ਦਿੰਦੇ ਆਂਗੇ, ਤੇ ਇਹਦੇ ਨਾਲ ਫੁੱਲ ਪਿਓਰ ਦਾ ਦੁਪੱਟਾ ਹੈਗਾ। ਆਹ ਲਓ ਜੀ, ਦੁਪੱਟੇ ਇਹਨਾਂ ਨਾਲ ਸਾਰੇ ਖੁੱਲੇ ਨੇ, ਦੁਪੱਟਾ ਸਵਾ ਦੋ ਮੀਟਰ ਤੋਂ ਕੋਈ ਵੀ ਘੱਟ ਨਹੀਂ। ਆਹ ਲਓ ਜੀ, ਇਹ ਸੀਗੀ ਆਪਣੀ ਅੱਜ ਦੀ ਵੀਡੀਓ, ਤੇ ਬਹੁਤ ਹੀ ਸੋਹਣੀ ਵੀਡੀਓ ਬਣੀ ਹੈ, ਸ਼ੁਰੂ ਤੋਂ ਲੈ ਕੇ ਤੁਸੀਂ ਐਂਡ ਤੱਕ ਦੇਖ ਲਿਓ। ਸੋਹਣੇ ਸੋਹਣੇ ਸੂਟ ਨੇ, ਤੇ ਅੱਜ ਦੇ ਸੂਟ ਜਿਹੜੇ ਹੈਗੇ ਨੇ ਬਹੁਤ ਵਾਜਬ ਰੇਟਾਂ ਤੇ ਨੇ, ਤੇ ਡਿਜ਼ਾਈਨ ਹੈਗੇ ਨੇ ਜਿਹੜੇ ਸਾਰੇ ਬਹੁਤ ਪਿਆਰੇ ਨੇਗੇ। ਤੇ ਆਪਣੀ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲਿਓ, ਸੋਹਣੇ ਸੋਹਣੇ ਕਮੈਂਟ ਕਰਿਓ, ਤੇ ਚੈਨਲ ਨੂੰ ਸਬਸਕ੍ਰਾਈਬ, ਨਵੇਂ ਆਉਣ ਵਾਲੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਸੋਹਣੀਆਂ ਸੋਹਣੀਆਂ ਵੀਡੀਓ ਦੇਖਣ ਵਾਸਤੇ। ਧੰਨਵਾਦ ਸਾਰਿਆਂ ਦਾ, ਸਤਿ ਸ਼੍ਰੀ ਅਕਾਲ।